ਅਤੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਜਦੋਂ ਗੁਰੂ ਸਾਹਿਬ ਜੀ ਇੱਥੇ ਆ ਕੇ ਪਹੁੰਚੇ ਨੇ ਤਾਂ ਗੁਰੂ ਸਾਹਿਬ ਜੀ ਦੀ ਇੱਕ ਉਂਗਲ ਦੇ ਉੱਤੇ ਜ਼ਖਮ ਹੋ ਚੁੱਕਿਆ ਸੀ ਅਤੇ ਉਹ ਜ਼ਖਮ ਦੇ ਉੱਤੇ ਉਸ ਮੁਸਲਮਾਨ ਜਿਸ ਦਾ ਨਾਮ ਸੀ ਉਮਰਾ ਲੋਹਾਰ, ਉਸਨੇ ਬੜੇ ਮਾਣ ਸਤਿਕਾਰ ਦੇ ਨਾਲ ਆਪਣੀ ਮੂੰਹ ਦੀ ਭਾਫ ਦੇ ਨਾਲ ਗੁਰੂ ਸਾਹਿਬ ਜੀ ਦੀ ਉਂਗਲ ਦੇ ਉੱਤੇ ਜਿਹੜੀ ਪੱਟੀ ਸੀ ਉਹ ਚਿੰਬੜੀ ਹੋਈ ਸੀ, ਆਪਣੀ ਮੂੰਹ ਦੀ ਭਾਫ ਦੇ ਕੇ ਉਸ ਪੱਟੀ ਨੂੰ ਉਤਾਰਿਆ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਗੁਰੂ ਸਾਹਿਬ ਜੀ ਦਾ ਜ਼ਖਮ ਸੀ ਉਹ ਠੀਕ ਹੋ ਚੁੱਕਿਆ ਸੀ। ਉਸ ਸਮੇਂ ਦੇ ਵਿੱਚ ਗੁਰੂ ਸਾਹਿਬ ਜੀ ਇਸ ਬੇਰੀ ਦੇ ਥੱਲੇ ਹੀ ਬੈਠੇ ਹੋਏ ਸੀ।
ਤੇ ਗੁਰੂ ਜੀ ਨੇ ਵੀ ਮਤਲਬ ਜਦੋਂ ਪਾਕਾ ਨਿਕਲਿਆ ਸੀ ਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਇਸ ਸਥਾਨ ਤੋਂ ਹੀ ਦੂਰ ਹੋਏ।
ਉਸ ਮੁਸਲਮਾਨ ਨੇ ਉਸ ਸਮੇਂ ਜਿਹੜੀ ਗੁਰੂ ਜੀ ਦੇ ਦੋ ਉਪਦੇਸ਼ ਸੀ ਉਹਨਾਂ ਨੂੰ ਮੰਨ ਲਿਆ ਸੀ ਤੇ ਕਾਫੀ ਲੰਬੇ ਸਮੇਂ ਦੇ ਤੱਕ ਉਸ ਮੁਸਲਮਾਨ ਦੀ ਜਿਹੜੀ ਕੁੱਲ ਸੀ, ਉਹਨਾਂ ਦੀ ਕੁੱਲ ਸੀ, ਬੜੇ ਲੰਬੇ ਸਮੇਂ ਤੱਕ ਉਹਨਾਂ ਦੇ ਕੁੱਲ ਦੇ ਵਿੱਚ ਬੜਾ ਵਾਧਾ ਹੁੰਦਾ ਰਿਹਾ। ਗੁਰੂ ਸਾਹਿਬ ਜੀ ਨੇ ਫਿਰ ਇਸ ਪਿੰਡ ਮਧੇ ਦੀਆਂ ਸੰਗਤਾਂ ਨੂੰ ਕਿਹਾ ਕਿ ਜੋ ਵੀ ਇਸ ਅਸਥਾਨ ਦੇ ਉੱਤੇ ਮਾਣ ਸਤਿਕਾਰ ਅਤੇ ਗੁਰੂ ਸਾਹਿਬ ਗੁਰਦੁਆਰਾ ਪਾਕਾ ਸਾਹਿਬ ਤੋਂ ਨਗਰ ਕੀਰਤਨ ਸਜਾ ਕੇ ਗੁਰਦੁਆਰਾ ਦੀਨਾ ਸਾਹਿਬ ਨੂੰ ਨਗਰ ਕੀਰਤਨ ਸਜਾ ਕੇ ਲਿਜਾਇਆ ਜਾਂਦਾ ਹੈ। ਉਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਹੁੰਦਾ ਹੈ। ਸੰਗਤਾਂ ਦੀਆਂ ਬਹੁਤ ਹੀ ਮਨੋਕਾਮਨਾਵਾਂ, ਭਾਵਨਾਵਾਂ, ਜਿਹੜੀਆਂ ਸੰਗਤਾਂ ਇੱਥੇ ਆਪਣੀ ਸ਼ਰਧਾ ਦੇ ਨਾਲ ਦੂਰੋਂ ਦੂਰੋਂ ਪਹੁੰਚਦੀਆਂ ਨੇ, ਸੰਗਤਾਂ ਦੀਆਂ ਮਨੋਕਾਮਨਾਵਾਂ।
Welcome back to my vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਧੇਕੇ ਗੁਰਦੁਆਰਾ ਪਾਕਾ ਸਾਹਿਬ। ਅੱਜ ਅਸੀਂ ਤੁਹਾਨੂੰ ਇੱਥੋਂ ਦੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ ਵੀ ਇੱਥੋਂ ਦਾ ਕੀ ਇਤਿਹਾਸ ਆ। ਗੁਰੂ ਗੋਬਿੰਦ ਸਿੰਘ ਜੀ ਜਦੋਂ ਅਚਾਨ ਜੰਗਾਂ ਯੋਧਾ ਕਰਦੇ ਸਮੇਂ ਉਹਨਾਂ ਦੇ ਪੈਰ ਦੇ ਅੰਗੂਠੇ ਵਿੱਚ ਪਾਕਾ ਨਿਕਲਿਆ ਸੀਗਾ ਤੇ ਇਸ ਸਥਾਨ ਤੇ ਮਤਲਬ ਉਹਨਾਂ ਦੇ ਪੈਰ ਦੇ ਅੰਗੂਠੇ ਨੂੰ ਆਰਾਮ ਆਇਆ ਸੀਗਾ। ਇੱਥੇ ਸਿੱਖ ਸੰਗਤਾਂ ਨੂੰ ਵਰਦਾਨ ਦਿੱਤਾ ਸੀਗਾ ਗੁਰੂ ਜੀ ਨੇ ਵੀ ਜਿਨ੍ਹਾਂ ਦੇ ਪੈਰ ਦੇ ਅੰਗੂਠੇ ਵਿੱਚ ਪਾਕਾ ਨਿਕਲਿਆ ਹੁੰਦਾ ਤੇ ਇੱਥੋਂ ਬੇਰੀ ਲੱਗੀ ਹੋਈ ਆ ਤੇ ਉਹਨਾਂ ਦਾ ਪੱਤਾ ਤੋੜ ਕੇ ਵੀ ਪੈਰ ਦੇ ਅੰਗੂਠੇ ਨੂੰ ਪਾਕੇ ਨੂੰ ਆਰਾਮ ਆ ਜਾਂਦਾ ਮਤਲਬ।
ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ।
ਤੇ ਅੱਗੇ
ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਵੀ ਕਰਾਉਂਦੇ ਆ ਤੇ ਕਮੇਟੀ ਪ੍ਰਬੰਧਕਾਂ ਨੂੰ ਮਿਲ ਕੇ ਆਪਾਂ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਆਪਣੇ ਵੀ ਕਿਹੜੇ ਕਿਹੜੇ ਪਿੰਡ ਆ, ਹਨਾ, ਤੇ ਪਿੰਡਾਂ ਦੇ ਨਾਮ ਦੱਸਿਓ।
ਹਾਂਜੀ, ਵੀ ਹਾਂਜੀ, ਇਤਿਹਾਸਕ ਸਥਾਨ ਦੱਸਿਓ ਜ਼ਰੂਰ ਤੇ ਅਸੀਂ ਉੱਥੇ ਜ਼ਰੂਰ ਪਹੁੰਚਿਆ ਕਰਾਂਗੇ।
ਤੇ ਜੁੜੇ ਰਹੋ ਆਪਣੇ ਬਲੌਗ ਨਾਲ। ਚਲੋ ਚੱਲਦੇ ਆ।
ਤੇ ਨਵੀਆਂ ਤੋਂ ਨਵੀਆਂ ਇਤਿਹਾਸਕ ਚੀਜ਼ਾਂ ਤੁਹਾਨੂੰ ਤੁਹਾਡੇ ਕੋਲ ਲੈ ਕੇ ਆਵਾਂਗੇ, ਤਾਂ ਸਾਡੇ ਵਲੌਗ ਨੂੰ ਜ਼ਰੂਰ ਦੇਖਿਆ ਕਰੋ ਤੇ ਹੋਰ ਵੀ ਬਈ ਗਾਂਹ ਸਪੋਰਟ ਕਰਾ ਦਿਆ ਕਰੋ ਕਹਿ ਕੇ।
ਹਾਂਜੀ ਹਾਂਜੀ, ਤੇ ਆਓ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਮਿਲ ਕੇ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਆਓ ਚੱਲਦੇ ਹਾਂ। ਜਿਹੜੀ ਇੱਥੇ ਬੇਰੀ ਆ ਉਹਨਾਂ ਦੇ ਆਪਾਂ ਦਰਸ਼ਨ ਕਰਵਾਵਾਂਗੇ ਤੇ ਆਪਾਂ ਸਾਰੇ ਗੁਰਦੁਆਰਾ ਸਾਹਿਬ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦਾ ਮਾਹੌਲ ਆ ਨਾ, ਤੇ ਸਾਰਾ ਵਿਊ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ, ਹਾਂ, ਬਹੁਤ ਆਨੰਦ ਆਉਂਦਾ ਜੀ ਇੱਥੇ ਆ ਕੇ।
ਤੇ ਬਈ ਬਹੁਤ ਵਧੀਆ ਲੱਗਾ ਇਤਿਹਾਸ ਸੁਣ ਕੇ।
ਤੇ ਇੱਕ ਸਰੋਵਰ ਦਿਖਾਉਂਦੇ ਹਾਂ ਜੀ ਜਿੱਥੇ ਮਤਲਬ ਸੰਗਤਾਂ ਦੇ ਦੁੱਖ ਰੋਗ ਦੂਰ ਹੁੰਦੇ ਆ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਓ ਚੱਲਦੇ ਹਾਂ। ਹਾਂਜੀ, ਅਸੀਂ ਸਰੋਵਰ 'ਤੇ ਖੜ੍ਹੇ ਹਾਂ ਜੀ, ਤੇ ਜਿੱਥੋਂ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਤੇ ਉਹਨਾਂ ਦੇ ਦੁੱਖ ਦਰਦ ਦੂਰ ਹੁੰਦੇ ਆ। ਮਤਲਬ ਇੱਥੋਂ ਬੇਰੀ ਤੋਂ ਵੀ ਆਰਾਮ ਆਉਂਦਾ ਏ, ਤੇ ਤੁਹਾਨੂੰ ਬੇਰੀ ਵੀ ਦਿਖਾਉਂਦੇ ਹਾਂ। ਤੇ ਗੁਰੂ ਜੀ ਦੇ ਪਾਕਾ ਨਿਕਲਿਆ ਸੀਗਾ ਜੰਗ ਯੁੱਧ ਕਰਦੇ ਸਮੇਂ ਜਦੋਂ ਅਨੰਦਪੁਰ ਸਾਹਿਬ ਤੋਂ ਆਏ ਸੀਗੇ, ਤੇ ਉਹਨਾਂ ਦੇ ਹੀ ਪਾਕਾ ਨਿਕਲਿਆ ਸੀਗਾ। ਤੇ ਸਿੱਖ ਸੰਗਤਾਂ ਦੇ ਪੁੱਛਣ 'ਤੇ ਵੀ ਇੱਥੇ ਕੋਈ ਵੈਦ ਨਹੀਂ ਸੀਗਾ ਉਸ ਟਾਈਮ, ਤੇ ਮਤਲਬ ਉਸ ਟਾਈਮ ਕੋਈ ਵੀ ਵੈਦ ਮੌਜੂਦ ਨਾ ਹੋਣ ਕਰਕੇ ਗੁਰੂ ਜੀ ਨੇ ਫਿਰ ਮਤਲਬ ਬੇਰੀ ਦਾਤਣ ਕਰ ਰਹੇ ਸੀਗੇ, ਤੇ ਜਦੋਂ ਦਾਤਣ ਉਹਨਾਂ ਨੇ ਸਿੱਟੀ ਤਾਂ ਉਹ ਬੇਰੀ ਅੱਜ ਵੀ ਮੌਜੂਦ ਆ। ਉਸ ਦਾਤਣ ਤੋਂ ਬੇਰੀ ਉੱਗੀ ਆਈ ਸੀਗੀ ਕਹਿੰਦੇ। ਤੇ ਉਹ ਤੁਹਾਨੂੰ ਬੇਰੀ ਦਿਖਾਵਾਂਗੇ। ਬੇਰੀ ਦੇ ਪੱਤੇ ਤੋਂ ਕਹਿੰਦੇ ਲੈ ਸਿੱਖ ਸੰਗਤਾਂ ਜਿਹੜੀ ਜਿਹੜੀਆਂ ਪਹੁੰਚਦੀਆਂ ਇੱਥੇ, ਤੇ ਬੇਰੀ ਦਾ ਪੱਤਾ ਤੋੜ ਕੇ ਲੈ ਕੇ ਜਾਂਦੀ ਹੈ, ਤੇ ਉਹ ਜਦੋਂ ਪੱਤਾ ਤੋੜ ਕੇ ਮਤਲਬ ਉਹ ਪੱਤੇ ਨਾਲ ਆਰਾਮ ਆ ਜਾਂਦਾ ਹੈ ਕਹਿੰਦੇ ਪਾਕੇ।
ਤੁਹਾਡੇ ਵੀ ਕਿਸੇ ਦੇ ਬੱਚੇ ਦੇ, ਬਜ਼ੁਰਗ ਦੇ, ਕਿਸੇ ਦੇ ਵੀ ਪਾਕਾ ਨਿਕਲਿਆ ਜਾਂ ਕੋਈ ਹੋਰ ਵੀ ਦੁੱਖ ਦਰਦ ਆ, ਇੱਥੇ ਆਓ। ਤੇ ਹੋਰ ਵੀ ਇੱਥੇ ਸਿੱਖ ਸੰਗਤਾਂ ਬੇਰੀ ਦੇ ਪੱਤੇ ਲੈ ਕੇ ਜਾਂਦੀਆਂ ਤੇ ਆਪਣੇ ਦੁੱਖ ਦਰਦ ਦੂਰ ਕਰਦੇ ਆ।
ਇੱਥੋਂ ਰੋਗ ਦੂਰ ਹੁੰਦੇ ਆ, ਹਰ ਇੱਕ ਕਿਸਮ ਦਾ ਮਤਲਬ ਰੋਗ ਹੁੰਦਾ ਜਿਵੇਂ ਹੈ ਨਾ, ਸਰੋਵਰ ਵਿੱਚ ਇਸ਼ਨਾਨ ਕਰਦੇ ਤੇ ਪਾਕਾ ਜਿਹੜਾ ਦੂਰ ਹੁੰਦਾ ਏ ਬੇਰੀ ਤੋਂ। ਪੱਤਾ ਲੈ ਕੇ ਜਾਂਦੀ ਹੈ ਸਿੱਖ ਸੰਗਤਾਂ ਇੱਥੇ ਪਹੁੰਚਦੀਆਂ ਤੇ ਆਪਾਂ ਉਹ ਬੇਰੀ ਦੇ ਵੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਆਪਾਂ ਇੱਥੋਂ ਦੇ ਜੋ ਵੀ ਪ੍ਰਬੰਧਕ ਕਮੇਟੀ ਉਹਨਾਂ ਦਾ ਇਤਿਹਾਸ ਬਾਰੇ ਇੱਥੋਂ ਜਾਣੂ ਕਰਵਾਉਂਦੇ ਹਾਂ ਤੁਹਾਨੂੰ, ਤੇ ਕੀ ਕੀ ਇੱਥੋਂ ਦਾ ਇਤਿਹਾਸ ਪੂਰੀ ਜਾਣਕਾਰੀ ਲਵਾਂਗੇ ਆਪਾਂ ਤੇ ਇਤਿਹਾਸ ਸਰਵਣ ਕਰਾਂਗੇ।
ਸਰੋਵਰ ਦਿਖਾ ਚੁੱਕੇ ਹਾਂ ਹਨਾ, ਤੇ ਬਾਕੀ ਆਪਾਂ ਸਰਵਣ ਕਰਦੇ ਹਾਂ ਇਤਿਹਾਸ ਬਾਬਾ ਜੀ ਤੋਂ, ਤੇ ਆਓ ਉਹਨਾਂ ਤੋਂ ਪੁੱਛਦੇ ਹਾਂ। ਬਾਬਾ ਜੀ, ਸਾਨੂੰ ਇਤਿਹਾਸ ਬਾਰੇ ਜਾਣਕਾਰੀ ਦਿਓ ਇੱਥੋਂ ਦੇ, ਤੇ ਕੀ ਇੱਥੋਂ ਦਾ ਇਤਿਹਾਸ ਹੈ, ਗੁਰੂ ਜੀ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਦੇ ਜਿਵੇਂ ਪਾਕਾ ਨਿਕਲਿਆ ਹੋਇਆ ਸੀਗਾ, ਉਹਨਾਂ ਬਾਰੇ ਦੱਸਿਓ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਅਸਥਾਨ ਦੇ ਇਤਿਹਾਸ ਦੇ ਨਾਲ ਸਾਂਝ ਪਾਉਣ ਲੱਗੇ ਹਾਂ, ਇਸ ਪਵਿੱਤਰ ਅਸਥਾਨ ਦਾ ਨਾਮ ਹੈ ਗੁਰਦੁਆਰਾ ਪਾਕਾ ਸਾਹਿਬ। ਇਹ ਪਾਵਨ ਪਵਿੱਤਰ ਅਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ। ਅੱਜ ਆਪਾਂ ਇਸ ਅਸਥਾਨ ਦੇ ਇਤਿਹਾਸ ਦੇ ਨਾਲ ਸਾਂਝ ਪਾਵਾਂਗੇ। ਸੰਨ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦਾ ਆਨੰਦਗੜ੍ਹ ਕਿਲ੍ਹਾ ਛੱਡਦੇ ਹੋਏ ਦਸਵੇਂ ਪਾਤਸ਼ਾਹ ਵਿਖੜੇ ਪੈਂਡੇ ਨੂੰ ਤੈਅ ਕਰਦੇ ਹੋਏ ਅਤੇ ਨਵਾਂ ਇਤਿਹਾਸ ਸਿਰਜਦੇ ਹੋਏ ਤਖਤੂਪੁਰਾ ਸਾਹਿਬ ਤੋਂ ਹੁੰਦੇ ਹੋਏ ਤਕਰੀਬਨ ਚੌਦਾਂ ਦਿਨਾਂ ਦੇ ਸਫ਼ਰ ਤੇ ਬਾਅਦ ਇਸ ਅਸਥਾਨ ਤੇ ਗੁਰੂ ਸਾਹਿਬ ਜੀ ਪਹੁੰਚੇ ਨੇ ਅਤੇ ਉਸ ਸਮੇਂ ਦੇ ਵਿੱਚ ਗੁਰੂ ਸਾਹਿਬ ਜੀ ਇਸ ਅਸਥਾਨ ਦੇ ਉੱਤੇ ਇੱਕ ਬੇਰੀ ਹੈ, ਉਸ ਬੇਰੀ ਦੇ ਹੇਠਾਂ ਗੁਰੂ ਸਾਹਿਬ ਜੀ ਆ ਕੇ ਬੈਠੇ ਨੇ। ਸੰਗਤਾਂ ਦਾ ਬਹੁਤ ਹੀ ਵੱਡਾ ਇਕੱਠ ਹੋਇਆ। ਸੰਗਤਾਂ ਗੁਰੂ ਸਾਹਿਬ ਜੀ ਦੇ ਆ ਕੇ ਕੋਲੇ ਬੈਠੀਆਂ ਨੇ ਅਤੇ ਜੁਰਮ ਦਾ ਟਾਕਰਾ ਕਰਦੇ ਹੋਏ ਜਦੋਂ ਗੁਰੂ ਸਾਹਿਬ ਜੀ ਇੱਥੇ ਆ ਕੇ ਪਹੁੰਚੇ ਨੇ ਤਾਂ ਗੁਰੂ ਸਾਹਿਬ ਜੀ ਦੀ ਇੱਕ ਉਂਗਲ ਦੇ ਉੱਤੇ ਜ਼ਖਮ ਹੋ ਚੁੱਕਿਆ ਸੀ ਅਤੇ ਉਹ ਜ਼ਖਮ ਦੇ ਉੱਤੇ ਜਿਹੜੀ ਪੱਟੀ ਹੈ ਉਹ ਚੰਗੀ ਤਰ੍ਹਾਂ ਚਿੰਬੜ ਚੁੱਕੀ ਸੀ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਕਿਹਾ ਕਿ ਇੱਥੇ ਕੋਈ ਵੈਦ ਹੈ? ਤਾਂ ਸੰਗਤਾਂ ਨੇ ਕਿਹਾ ਤੇ ਇੱਥੇ ਕੋਈ ਵੈਦ ਨਹੀਂ ਹੈ। ਉਸ ਸਮੇਂ ਦੇ ਵਿੱਚ ਇੱਕ ਮੁਸਲਮਾਨ ਜਿਸ ਦਾ ਨਾਮ ਸੀ ਉਮਰਾ ਲੋਹਾਰ, ਉਹ ਇੱਥੇ ਮੱਝੀਆਂ ਚਰਾਉਣ ਲਈ ਆਇਆ ਕਰਦਾ ਸੀ ਅਤੇ ਉਹ ਗੁਰੂ ਸਾਹਿਬ ਜੀ ਦੇ ਕੋਲੇ ਆ ਕੇ ਬੈਠਾ ਅਤੇ ਉਹਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਮੈਂ ਇੱਕ ਜਾਤ ਦਾ ਮੁਸਲਮਾਨ ਹਾਂ, ਪਰ ਮੈਂ ਤੁਹਾਡੀ ਜਿਹੜੇ ਉਂਗਲ ਦੇ ਉੱਤੇ ਜੋ ਜ਼ਖਮ ਬਣਿਆ ਉਸ ਨੂੰ ਠੀਕ ਕਰ ਸਕਦਾ। ਗੁਰੂ ਸਾਹਿਬ ਜੀ ਨੇ ਕਿਹਾ, ਸਾਡਾ ਕਿਸੇ ਜਾਤ ਦੇ ਨਾਲ ਜਾਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਵੀ ਸਾਡੀ ਦੁਸ਼ਮਣੀ ਨਹੀਂ ਹੈ, ਜਾਂ ਸਾਡਾ ਕਿਸੇ ਧਰਮ ਦੇ ਨਾਲ ਜਾਤ ਦੇ ਨਾਲ ਕੋਈ ਵੀ ਟਾਕਰਾ ਨਹੀਂ ਸਾਡਾ। ਜਿਹੜਾ ਸਾਡਾ ਟਾਕਰਾ ਹੈ ਉਹ ਸਿਰਫ ਜੁਰਮ ਦੇ ਨਾਲ ਟਾਕਰਾ ਹੈ ਸਾਡਾ।
ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ ਨੇ ਅਤੇ ਉਸ ਮੁਸਲਮਾਨ ਜਿਸ ਦਾ ਨਾਮ ਸੀ ਉਮਰਾ ਲੋਹਾਰ, ਉਸਨੇ ਬੜੇ ਮਾਣ ਸਤਿਕਾਰ ਦੇ ਨਾਲ ਆਪਣੀ ਮੂੰਹ ਦੀ ਭਾਫ ਦੇ ਨਾਲ ਗੁਰੂ ਸਾਹਿਬ ਜੀ ਦੀ ਉਂਗਲ ਦੇ ਉੱਤੇ ਜਿਹੜੀ ਪੱਟੀ ਸੀ ਉਹ ਚਿੰਬੜੀ ਹੋਈ ਸੀ, ਆਪਣੀ ਮੂੰਹ ਦੀ ਭਾਫ ਦੇ ਕੇ ਉਸ ਪੱਟੀ ਨੂੰ ਉਤਾਰਿਆ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਗੁਰੂ ਸਾਹਿਬ ਜੀ ਦਾ ਜ਼ਖਮ ਸੀ ਉਹ ਠੀਕ ਹੋ ਚੁੱਕਿਆ ਸੀ। ਅਤੇ ਗੁਰੂ ਸਾਹਿਬ ਜੀ ਉਸ ਮੁਸਲਮਾਨ ਦੀ ਜੋ ਉਸਨੇ ਮੂੰਹ ਦੀ ਭਾਫ ਦੇ ਕੇ ਪੱਟੀ ਉਤਾਰੀ ਸੀ ਉਸ ਤੋਂ ਬੜੇ ਪ੍ਰਸੰਨ ਹੋਏ ਸੀ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਦੱਸੋ ਤੁਹਾਨੂੰ ਮੈਂ ਕਿ ਤੁਹਾਨੂੰ ਮੈਂ ਦੋ ਜਿਹੜੇ ਉਪਦੇਸ਼ ਦਿੰਨਾ, ਕਿਉਂਕਿ ਤੁਸੀਂ ਜਾਤ ਦੇ ਮੁਸਲਮਾਨ ਹੋ, ਤੁਹਾਨੂੰ ਦੋ ਉਪਦੇਸ਼ ਕਰਦਾ। ਉਹ ਦੋ ਉਪਦੇਸ਼ ਸੀ। ਗੁਰੂ ਸਾਹਿਬ ਜੀ ਨੇ ਪਹਿਲਾ ਉਪਦੇਸ਼ ਦਿੱਤਾ ਸੀ ਕਿ ਜਿਹੜਾ ਤੁਸੀਂ ਹੈ ਉਹ ਵੱਟੇ ਦਾ ਸਾਕ ਨਹੀਂ ਕਰਨਾ ਕਿਸੇ ਦੇ ਨਾਲ ਵੀ। ਤੇ ਜਿਹੜਾ ਦੂਜਾ ਉਪਦੇਸ਼ ਸੀ ਉਹ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਤੁਸੀਂ ਹੁੱਕਾ ਨਹੀਂ ਪੀਣਾ, ਫਿਰ ਜਿਹੜੀ ਤੁਹਾਡੀ ਕੁੱਲ ਹੈ ਉਸ ਦੇ ਵਿੱਚ ਬੜਾ ਵਾਧਾ ਹੋਵੇਗਾ। ਉਸ ਮੁਸਲਮਾਨ ਨੇ ਉਸ ਸਮੇਂ ਜਿਹੜੇ ਗੁਰੂ ਜੀ ਦੇ ਦੋ ਉਪਦੇਸ਼ ਸੀ ਉਹਨਾਂ ਨੂੰ ਮੰਨ ਲਿਆ ਸੀ ਤੇ ਕਾਫੀ ਲੰਬੇ ਸਮੇਂ ਦੇ ਤੱਕ ਉਸ ਮੁਸਲਮਾਨ ਦੀ ਜਿਹੜੀ ਕੁੱਲ ਸੀ, ਉਹਨਾਂ ਦੀ ਕੁੱਲ ਸੀ, ਬੜੇ ਲੰਬੇ ਸਮੇਂ ਤੱਕ ਉਹਨਾਂ ਦੇ ਕੁੱਲ ਦੇ ਵਿੱਚ ਬੜਾ ਵਾਧਾ ਹੁੰਦਾ ਰਿਹਾ। ਜਦੋਂ ਉਹਨਾਂ ਨੇ ਉਹ ਗੁਰੂ ਜੀ ਦੇ ਦੋ ਉਪਦੇਸ਼ ਉਹਨਾਂ ਨੂੰ ਠੁਕਰਾ ਦਿੱਤਾ, ਉਹਨਾਂ ਨੂੰ ਮੁੱਕ ਉਹਨਾਂ ਨੂੰ ਮੁੱਕਰ ਤੋਂ ਉਸ ਉਪਦੇਸ਼ ਤੋਂ ਮੁੱਕਰ ਗਏ, ਤਾਂ ਫਿਰ ਉਹਨਾਂ ਦੀ ਜਿਹੜੀ ਕੁੱਲ ਸੀ ਉਹਨਾਂ ਦਾ ਨਾਸ਼ ਹੋ ਗਿਆ। ਉਸ ਸਮੇਂ ਤੋਂ ਬਾਅਦ ਦੀਨਾ ਕਾਂਗੜ ਤੋਂ ਰਾਏ ਜੋਧ ਦੇ ਪੋਤਰੇ ਲਖਮੀਰ, ਸ਼ਮੀਰ ਅਤੇ ਤਖਤਮਲ ਉਹ ਇੱਥੇ ਪਹੁੰਚੇ ਅਤੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਹੁਣ ਤੁਸੀਂ ਸਾਡੇ ਨਾਲ ਦੀਨਾ ਕਾਂਗੜ ਨੂੰ ਚੱਲੋ। ਗੁਰੂ ਸਾਹਿਬ ਜੀ ਨੇ ਫਿਰ ਇਸ ਪਿੰਡ ਮਧੇ ਦੀਆਂ ਸੰਗਤਾਂ ਨੂੰ ਕਿਹਾ ਕਿ ਜੋ ਵੀ ਇਸ ਅਸਥਾਨ ਦੇ ਉੱਤੇ ਮਾਣ ਸਤਿਕਾਰ ਅਤੇ ਗੁਰੂ ਸਾਹਿਬ ਜੀ ਦਾ ਅਦਬ ਕਰਦੇ ਹੋਏ ਪਹੁੰਚਣਗੇ ਅਤੇ ਆਪਣੇ ਸੱਚੇ ਮਨ ਦੇ ਨਾਲ ਤੰਦਰੁਸਤੀ ਦੀ ਦਾਤ ਦੇ ਵਾਸਤੇ ਅਰਦਾਸ ਬੇਨਤੀ ਕਰਨਗੇ, ਗੁਰੂ ਸਾਹਿਬ ਜੀ ਉਹਨਾਂ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ਦੇ ਰਹਿਣਗੇ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਇੰਨਾ ਉਪਦੇਸ਼ ਦਿੰਦੇ ਹੋਏ ਇੱਥੋਂ ਦੀਨਾ ਕਾਂਗੜ ਨੂੰ ਚਾਲੇ ਪਾ ਗਏ ਸੀ। ਜਿਸ ਅਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜ਼ਫਰਨਾਮਾ ਲਿਖਿਆ ਹੈ, ਉਸ ਅਸਥਾਨ ਦੇ ਵੱਲੋਂ ਅੱਜ ਦੇ ਸਮੇਂ ਦੇ ਵਿੱਚ ਵੀ ਇੱਕ ਨਗਰ ਕੀਰਤਨ ਸਜਾਇਆ ਜਾਂਦਾ ਹੈ। ਉਸ ਨਗਰ ਕੀਰਤਨ ਸਜਾ ਕੇ ਗੁਰਦੁਆਰਾ ਪਾਕਾ ਸਾਹਿਬ ਤੋਂ ਨਗਰ ਕੀਰਤਨ ਸਜਾ ਕੇ ਗੁਰਦੁਆਰਾ ਦੀਨਾ ਸਾਹਿਬ ਨੂੰ ਨਗਰ ਕੀਰਤਨ ਸਜਾ ਕੇ ਲਿਜਾਇਆ ਜਾਂਦਾ ਹੈ। ਉਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਹੁੰਦਾ ਹੈ। ਸੰਗਤਾਂ ਦੇ ਵੱਲੋਂ ਗੁਰੂ ਸਾਹਿਬ ਜੀ ਦਾ ਬਹੁਤ ਮਾਣ ਸਤਿਕਾਰ ਕੀਤਾ ਜਾਂਦਾ ਹੈ। ਅਤੇ ਦੂਸਰੀ ਗੱਲ ਹੈ ਕਿ ਇਸ ਅਸਥਾਨ ਗੁਰਦੁਆਰਾ ਪਾਕਾ ਸਾਹਿਬ ਦੇ ਵਿਖੇ ਬਹੁਤ ਹੀ ਦੂਰੋਂ ਦੂਰੋਂ ਤੋਂ ਸੰਗਤਾਂ ਦੇ ਵੱਲੋਂ ਸਹਿਜ ਪਾਠ ਦੀ ਸੇਵਾ, ਸ਼੍ਰੀ ਅਖੰਡ ਪਾਠ ਦੀ ਸਾਹਿਬ ਦੀ ਜਿਹੜੀ ਸੇਵਾ ਉਹ ਕੀਤੀ ਜਾਂਦੀ ਹੈ। ਸੰਗਤਾਂ ਦੀਆਂ ਬਹੁਤ ਹੀ ਮਨੋਕਾਮਨਾਵਾਂ, ਭਾਵਨਾਵਾਂ ਜਿਹੜੀਆਂ ਸੰਗਤਾਂ ਇੱਥੇ ਆਪਣੀ ਸ਼ਰਧਾ ਦੇ ਨਾਲ ਦੂਰੋਂ ਦੂਰੋਂ ਪਹੁੰਚਦੀਆਂ ਨੇ, ਸੰਗਤਾਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਗੁਰੂ ਸਾਹਿਬ ਜੀ ਸੰਪੂਰਨ ਕਰਦੇ ਨੇ। ਸੰਗਤਾਂ ਦੇ ਅਤੇ ਮੱਸਿਆ ਨੂੰ, ਸੰਗਰਾਂਦ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦੀਵਾਨ ਸਜਾਏ ਜਾਂਦੇ ਆ। ਉਹਨਾਂ ਦੀਵਾਨਾਂ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਕਥਾਵਾਚਕ ਕੀਰਤਨ ਦੀ ਸੇਵਾ ਹੁੰਦੀ ਹੈ, ਅਰਦਾਸ ਬੇਨਤੀ ਹੁੰਦੀ ਹੈ, ਸੰਗਤਾਂ ਦੇ ਵੱਲੋਂ ਬਹੁਤ ਵੱਡਾ ਇਕੱਠ ਕੀਤਾ ਜਾਂਦਾ ਹੈ। ਇਹ ਸਥਾਨ ਹੈ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਅਸਥਾਨ ਤੇ ਪਹੁੰਚੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਉਹੀ ਬੇਰੀ ਹੈ ਜਿੱਥੋਂ ਮਤਲਬ ਪਾਕਾ ਦੂਰ ਹੁੰਦਾ ਹੈ। ਤੇ ਗੁਰੂ ਜੀ ਨੇ ਵੀ ਮਤਲਬ ਜਦੋਂ ਪਾਕਾ ਨਿਕਲਿਆ ਸੀ ਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਇਸ ਸਥਾਨ ਤੋਂ ਹੀ ਦੂਰ ਹੋਇਆ ਸੀਗਾ। ਤੇ ਇਹ ਉਹੀ ਬੇਰੀ ਹੈ, ਸਿੱਖ ਸੰਗਤਾਂ ਪਹੁੰਚਦੀਆਂ ਜਿੰਨੀਆਂ ਵੀ, ਇੱਥੋਂ ਪੱਤਾ ਜ਼ਰੂਰ ਤੋੜ ਕੇ ਲੈ ਕੇ ਜਾਂਦੀਆਂ ਇੱਥੇ। ਤੇ ਆਓ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਤੇ ਅੱਗੇ ਦਰਸ਼ਨ ਡਿਉਢੀ ਬਣੀ ਹੋਈ ਹੈ ਇੱਧਰਲੀ ਸਾਈਡ, ਹਜੇ ਤਿਆਰ ਹੋ ਰਹੀ ਹੈ ਦਰਸ਼ਨ ਡਿਉਢੀ। ਤੇ ਅੱਗੇ ਜਾ ਕੇ ਤੁਹਾਨੂੰ ਫਰੰਟ ਤੇ ਜਾ ਕੇ ਦਿਖਾਉਂਦੇ ਹਾਂ।
ਅੱਜ ਦਾ ਵਲੌਗ ਸਾਡਾ ਇੱਥੇ ਖਤਮ ਹੁੰਦਾ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਤੇ ਜੇ ਸਾਡਾ ਵਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।
ਧੰਨਵਾਦ ਜੀ।